ਧਰਮਕੋਟ ਦਾ ਪਿੰਡ ਸੰਘੇੜਾ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਦਾ ਸ਼ਿਕਾਰ ਹੋਇਆ ਸੀ। ਸਤਲੁਜ ਦਰਿਆ ਨੇ ਪੂਰਾ ਪਿੰਡ ਲਪੇਟੇ ਦੇ ਵਿੱਚ ਲੈ ਲਿਆ ਸੀ ਤੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲਣ ਲਈ ਮਜਬੂਰ ਕਰ ਦਿੱਤਾ ਸੀ। ਹਾਲਾਤ ਉਦਾਂ ਦੇ ਹੀ ਬਣੇ ਨੇ, ਬਰਸਾਤਾਂ ਪਿੱਛੇ ਕਾਫੀ ਹੋ ਰਹੀਆਂ ਨੇ। ਪਿੰਡ ਸੰਘੇੜਾ ਜੋ ਚਾਰ ਚਫੇਰੇ ਪਾਣੀ ਦੇ ਨਾਲ ਘਿਰ ਚੁੱਕਿਆ ਹੈ। ਪ੍ਰਸ਼ਾਸਨ ਹੈ ਜੋ ਵਾਰ-ਵਾਰ ਲੋਕਾਂ ਨੂੰ ਅਪੀਲ ਕਰ ਰਿਹਾ ਕਿ ਆਪਣੇ ਘਰ-ਬਾਰ ਛੱਡੋ, ਪਰ ਜੋ ਪਿੰਡ ਵਾਸੀ ਨੇ ਉਹ ਛੱਡਣਾ ਨਹੀਂ ਚਾਹੁੰਦੇ, ਕਿਉਂਕਿ ਇੱਕ ਤਾਂ ਹਾਲਾਤ ਉਦਾਂ ਦੇ ਨੇ, ਇੱਕ ਚੋਰਾਂ ਦਾ ਡਰ। ਸੋ ਅ, ਪ੍ਰਸ਼ਾਸਨ ਆ ਜੋ ਉਹਨਾਂ ਪੱਬਾਂ ਭਾਰ ਹੈ, ਪੂਰੀ ਤਿਆਰੀ ਦੇ ਵਿੱਚ ਹੈ। ਸੋ ਕੀ ਹੈ ਸਾਰੀ ਰਿਪੋਰਟ ਦਿਖਾਉਂਦੇ ਹਾਂ ਤੁਹਾਨੂੰ ਇਹ ਵਿਸ਼ੇਸ਼ ਰਿਪੋਰਟ। ਆਪਾਂ ਦਰਿਆ ਦੇ ਵਿੱਚ ਤੁਹਾਡਾ ਘਰ ਆ, ਸਮਾਨ ਤੁਸੀਂ ਚੜਾ ਰਹੇ ਹੋ ਆਪਣਾ ਉੱਪਰ ਤੇ ਫਸਲਾਂ ਵੀ ਕਾਫੀ ਡੁੱਬ ਚੁੱਕੀਆਂ, ਤੇ ਤੁਹਾਨੂੰ ਕੋਈ ਹੈ ਆਸ ਉਮੀਦ ਕੋਈ?
ਫਸਲਾਂ ਸਾਡੀਆਂ ਸਾਰੀਆਂ ਮੈਂ ਰੋੜ ਗਈਆਂ, ਫਸਲਾਂ ਸਾਡੀਆਂ ਰੋੜ ਗਈਆਂ। ਹੁਣ ਆੜ੍ਹਤੀ ਵੀ ਸਾਨੂੰ ਤਾਂ ਜਵਾਬ ਦੇ ਗਿਆ, ਆੜ੍ਹਤੀ ਕਿੰਦੇ ਤੇ ਦੇਵੇ? ਤਾਂ ਫਸਲ ਦੇ ਸਿਰ ਤੇ ਆੜ੍ਹਤੀ ਦਿੰਦੇ ਨੇ।
ਤੇ ਕੋਈ ਅ, ਮਤਲਬ ਪੈਸਾ ਨਹੀਂ ਹੋਣ ਦੇਣਾ ਤੇ ਗੁਜ਼ਾਰਾ ਕਿਵੇਂ ਚੱਲੇਗਾ?
ਨਾ। ਗੁਜ਼ਾਰਾ ਹੁਣ ਕੀ ਕਰੀਏ ਭਰਾਵਾ, ਭੁੱਖੇ ਪਾਣੀ ਕੱਟ ਲਾਂਦੇ।
ਤੇ ਸਰਕਾਰ ਤਾਂ ਪਿੱਛੇ ਕਹਿੰਦੀ ਸੀ ਕਿ ਤੁਹਾਨੂੰ ਪੰਜ ਪੰਜ ਮਰਲੇ ਦੇ ਪਲਾਟ ਦੇਵਾਂਗੇ ਬਾਹਰ।
ਅਜੇ ਜਿੰਨਾ ਚਿਰ ਮਿਲਦੇ ਨਹੀਂ ਓਨਾ ਚਿਰ ਯਕੀਨ ਹੀ ਕੋਈ ਨਹੀਂ।
ਬਿਲਕੁਲ ਬਿਲਕੁਲ। ਇਹ ਤਰਪਾਲਾਂ ਵੀ ਮੈਂ ਸੁਣਿਆ ਕਿ ਮੋਰੀਆਂ ਮਾਰੀਆਂ ਵਾਲੀਆਂ ਹੀ ਦੇ ਜਾਂਦੇ ਆ।
ਉਹ ਮੋਰੀਆਂ ਪਾਟੀਆਂ ਹੋਈਆਂ ਨੇ।
ਤਰਪਾਲਾਂ ਵੀ। ਜੇ ਹੁਣ ਮੰਨ ਲਓ ਬਰਸਾਤ ਆਉਂਦੀ, ਸਮਾਨ ਆਪਣਾ ਸਾਰਾ।
ਹਾਂ, ਉਹ ਤਾਂ ਪਿਛਲੇ ਸਾਲ ਦੀ ਰਹਿੰਦੀ, ਚੂਹੇ ਖਾ ਗਏ, ਕੋਈ ਪਾਣੀ 'ਚ ਗਲ ਗਈਆਂ।
ਅੱਛਾ,
ਉਹ ਤੇਈ ਦੀਆਂ ਨੇ, ਦੋ ਹਜ਼ਾਰ ਤੇਈ ਦੀਆਂ। ਹੁਣ ਕਿੰਨਾ ਚੱਲਦਾ?
ਠੀਕ, ਹਾਂਜੀ।
ਪੱਚੀ ਚੱਲਦਾ, ਤਿੰਨ ਸਾਲ ਹੋ ਗਏ।
ਤੇ ਜਦ ਜ਼ਿੰਦਗੀ ਬਦ ਤੋਂ ਬੱਤਰ ਹੀ ਹੈ ਆਪਣੀ।
ਹੋਰ।
ਆ ਜਾਓ। ਸੁਖਵੀਰ ਬਾਈ ਜੀ, ਤੁਸੀਂ ਪਿੰਡ ਸੰਘੇੜਾ ਦੇ ਵਿੱਚ ਇੱਥੇ ਆ ਕੇ ਵੇਖ ਰਹੇ ਹੋ ਕਿ ਪਾਣੀ ਕਾਫੀ ਚੜ੍ਹ ਚੁੱਕਿਆ ਹੈ ਤੇ ਕਿੱਦਾਂ ਦੇ ਹਾਲਾਤ ਨੇ?
ਅਹ ਵੇਖੋ ਜੀ, ਸਾਨੂੰ ਜੋ ਪ੍ਰਸ਼ਾਸਨ ਵੱਲੋਂ ਪਤਾ ਲੱਗਾ ਹੈ ਕਿ ਪਾਣੀ ਬਹੁਤ ਜ਼ਿਆਦਾ ਨਹੀਂ ਛੱਡਿਆ ਗਿਆ, ਚਾਲੀ ਪੰਜਾਹ ਹਜ਼ਾਰ ਕਿਊਸਕ ਹੈ। ਸੋ ਉਮੀਦ ਨਹੀਂ ਕਿ ਬਹੁਤ ਜ਼ਿਆਦਾ ਪਾਣੀ ਹੋਵੇਗਾ, ਪਰ ਫਿਰ ਵੀ ਅਸੀਂ ਅ, ਪ੍ਰਸ਼ਾਸਨ ਨਾਲ ਮਿਲ ਕੇ ਪ੍ਰਬੰਧ ਕਰ ਲਏ ਨੇ। ਜਿਵੇਂ ਕਿ ਅ, ਰਾਊ ਵਾਲਾ ਹਾਈ ਸਕੂਲ ਨੂੰ ਅਸੀਂ ਰਿਲੀਫ ਸੈਂਟਰ ਬਣਾ ਦਿੱਤਾ ਗਿਆ ਹੈ ਤੇ ਕੰਬੋ ਖੁਰਦ ਪਿੰਡ, ਜੋ ਇੱਕ ਹੋਰ ਪਿੰਡ ਇਸ ਤਰ੍ਹਾਂ ਦਰਿਆ ਦੇ ਵਿੱਚ ਆਉਂਦਾ ਹੈ, ਉਹਦੇ ਲਈ ਇਹ ਮੰਦਰ ਕਲਾਂ ਪ੍ਰਾਇਮਰੀ ਸਕੂਲ ਨੂੰ ਰਿਲੀਫ ਸੈਂਟਰ ਬਣਾ ਦਿੱਤਾ ਜੀ।
ਪਿੰਡ ਪਿੰਡ ਦੇ ਜਿਹੜੇ ਲੋਕ ਆ, ਤੁਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਪਾਣੀ ਅਜੇ ਹੋਰ ਵੀ ਪਿੱਛੇ ਆ ਰਿਹਾ ਤੇ ਆਪਣਾ ਜੋ ਵੀ ਕੀਮਤੀ ਸਮਾਨ ਆ ਉਹਨੂੰ ਲਿਜਾ ਕੇ ਤੇ ਜਿਵੇਂ ਅਹ,
ਹਾਂ, ਬਿਲਕੁਲ ਜੀ, ਇਹੀ ਗੱਲ ਕਰ ਰਹੇ ਹਾਂ ਵੀ ਤੁਸੀਂ ਆਪ- ਮਤਲਬ ਆਪਣਾ ਸੁਰੱਖਿਆ ਥਾਵਾਂ ਤੇ ਪਹੁੰਚੋ, ਆਪਣੇ ਮਾਲ ਡੰਗਰ ਜਾਂ ਕੀਮਤੀ ਸਮਾਨ ਜੋ ਵੀ ਉਹ ਬਾਹਰ ਲੈ ਕੇ ਚੱਲੀਏ। ਤੇ ਵਾਹਿਗੁਰੂ ਦੀ ਕਿਰਪਾ ਰਹੀ ਤਾਂ ਆਉਣ ਵਾਲੇ ਸਮੇਂ 'ਚ, ਜਿਵੇਂ ਐਮਐਲਏ ਸਾਹਿਬ ਨੇ ਵਾਅਦਾ ਕੀਤਾ ਸੀ, ਮਹੀਨੇ ਦੋ ਮਹੀਨਿਆਂ ਦੇ ਵਿੱਚ ਵਿੱਚ ਸਾਰਾ ਪਿੰਡ ਆਪਾਂ ਪਾਰ ਦਰਿਆਓਂ ਪਾਰ ਲੈ ਚੱਲਾਂਗੇ ਬਾਹਰ ਜੀ।
ਅਹ ਬਾਈ ਜੀ, ਪਾਣੀ ਕਿਸੇ ਸਮੇਂ ਵੀ ਜ਼ਿਆਦਾ ਵੱਧ ਸਕਦਾ ਹੈ, ਜਿਸ ਤਰ੍ਹਾਂ ਕਿ ਇਹਨਾਂ ਪਿੰਡਾਂ ਦੇ ਵਿੱਚ ਗੁਰਦੁਆਰੇ ਆ, ਉਹ ਗੁਰੂ ਘਰ ਦਾ ਕੀ ਕਰ ਰਹੇ ਹੋ? ਗੁਰੂ ਸਾਹਿਬ ਦੀ ਬੀੜ ਬਾਰੇ ਕੀ ਕਰ ਰਹੇ ਹੋ?
ਆ ਬਾਬਾ ਜੀ ਵੀ ਇਸੇ ਲਈ ਆਏ ਨੇ। ਹੁਣੇ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਸਰੂਪ ਬਾਹਰ ਕੱਢ ਰਹੇ ਆ। ਕੱਲੇ ਸਪੀਕਰ ਛੱਡਾਂਗੇ ਪਿੰਡਾਂ ਵਿੱਚ, ਕਿਉਂਕਿ ਆਵਾਜ਼ ਆਉਣੀ ਪੈ ਜਾਂਦੀ ਜਾਂ ਕਿਸੇ ਚੀਜ਼ ਦੀ। ਬਾਕੀ ਜੋ ਵੀ ਗੁਰੂ ਸਾਹਿਬ ਦਾ ਸਮ- ਸਮਾਨ ਸਾਰਾ ਬਾਹਰ ਕੱਢ ਰਹੇ
ਵੀਰ ਜੀ, ਅਹ ਪ੍ਰਧਾਨ ਹੋ ਤੁਸੀਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਵੀ। ਸੋ ਪਿੱਛੇ ਵੀ ਵਾਅਦਾ ਕੀਤਾ ਗਿਆ ਸੀ ਦੋ ਹਜ਼ਾਰ ਤੇਈ ਦੇ ਵਿੱਚ, ਸਰਕਾਰ ਆਪਣੀ ਸੀਗੀ, ਕਿ ਇਸ ਪਿੰਡ ਨੂੰ ਪੰਜ ਪੰਜ ਮਰਲੇ ਦੇ ਪਲਾਟ ਦੇ ਕੇ ਬਾਹਰ ਕੱਢਿਆ ਜਾਊਗਾ, ਪਰ ਕੁਝ ਸਿੱਖਣ ਨੂੰ ਮਿਲਿਆ ਨਹੀਂ।
ਜੀ। ਜੀ ਵੇਖੋ ਜੀ, ਉਹਦਾ ਵਾਅਦਾ ਸੀ, ਉਹ ਵਫਾ ਹੋ ਗਿਆ ਜੀ। ਉਹ ਲਾਸਟ ਸਟੇਜ ਤੇ ਆ। ਉਹ ਮੰਨੋ ਵੀ ਤੁਸੀਂ ਆਉਣ ਵਾਲੇ ਪੰਜ ਜਾਂ ਸੱਤ ਦਿਨ ਵਿੱਚ ਹਰੇਕ ਨੂੰ ਪੰਜ ਪੰਜ ਮਰਲੇ ਦੇ ਪਲਾਟ ਮਿਲ ਜਾਣਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਸਭ ਨੂੰ ਅਹ, ਇੱਕ ਜਾਂ ਦੋ ਮਹੀਨੇ ਵਿੱਚ ਸਾਰਾ ਸਾਰਾ ਪਿੰਡ ਆਪਾਂ ਬਾਹਰ ਕਰ ਦਾਂਗੇ।
ਉਹ ਲਗਭਗ ਕੰਪਲੀਟ ਹੋ ਗਿਆ।
ਪ੍ਰਸ਼ਾਸਨ ਦੀ ਪੂਰੀ ਤਿਆਰੀ ਹੈ ਜੀ?
ਪ੍ਰਸ਼ਾਸਨ ਦੀ ਪੂਰੀ ਤਿਆਰੀ ਆ, ਪ੍ਰਸ਼ਾਸਨ ਪੂਰਾ ਸੰਪਰਕ ਚ ਆ। ਹੁਣ ਤਾਂ ਤੁਸੀਂ ਦੇਖਿਆ ਹੋਣਾ ਕੁਝ ਪ੍ਰਸ਼ਾਸਨ ਡੀ- ਅਹ ਤਹਿਸੀਲਦਾਰ ਸਾਹਿਬ, ਆਪਣੇ ਪਟਵਾਰੀ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਸਾਰਾ ਬੰਨ੍ਹ ਤੇ ਬੈਠਾ ਹੈ, ਸਾਰਾ ਇਸ ਟਾਈਮ ਮੋਨੀਟਰਿੰਗ ਕਰ ਰਹੇ ਆ ਸਾਰਾ ਜੀ।
ਇੱਕ ਹੋਰ ਹੈ ਜੀ, ਕਿਸੇ ਮੈਂ ਇੱਥੇ ਗੱਲ ਕਰ ਰਿਹਾ ਸੀ, ਮੈਂ ਨਾਮ ਨਹੀਂ ਲੈਂਦਾ, ਉਹਨਾਂ ਦਾ ਇਹ ਕਹਿਣਾ ਕਿ ਜਿਹੜੀਆਂ ਤਰਪਾਲਾਂ ਵਗੈਰਾ ਹੁੰਦੀਆਂ, ਉਹ ਸਾਨੂੰ ਕੋਈ ਕੱਟੀਆਂ ਫੱਟੀਆਂ ਤਰਪਾਲਾਂ ਦਿੱਤੀਆਂ ਜਾਂਦੀਆਂ ਤੇ ਬੇੜੀ ਵੀ ਇੱਕ ਹੀ ਆ ਪਿੰਡ।
ਦੇਖੋ ਜੀ, ਬੇੜੀ ਦਾ ਜੇ ਜ਼ਰੂਰਤ ਪਈ ਤਾਂ ਪ੍ਰਬੰਧ ਹੋਰ ਕਰਵਾ ਦਿੰਦੇ ਆ। ਸੋ ਐਸੀ ਤਾਂ ਕੋਈ ਗੱਲ ਨਹੀਂ ਵੀ ਕਟੀਆਂ ਫਟੀਆਂ ਵਾਲੀ ਗੱਲ ਤਾਂ ਕੋਈ ਨਹੀਂ। ਤੇ ਪਿਛਲੀ ਵਾਰ ਵੀ ਤੁਸੀਂ ਦੇਖਿਆ, ਜਦੋਂ ਪਾਣੀ ਜ਼ਿਆਦਾ ਆਇਆ ਦੋ ਹਜ਼ਾਰ ਤੇਈ ਵਿੱਚ, ਸਾਰੇ ਪਿੰਡ ਨੂੰ ਆਪਾਂ ਰਾਊ ਵਾਲੇ ਸਕੂਲ ਵਿੱਚ ਬਿਠਾਇਆ ਤੇ ਸਾਰੇ ਪ੍ਰਬੰਧ ਕੀਤੇ ਗਏ ਸੀ ਰਹਿਣ ਦੇ, ਪਸ਼ੂਆਂ ਡੰਗਰਾਂ ਦਾ ਵੀ ਪੂਰਾ ਵਧੀਆ ਪ੍ਰਬੰਧ ਕੀਤਾ ਗਿਆ ਸੀ। ਸੋ ਕਦੀ ਫੱਟੀ ਗੱਲ ਉਹਦਾ ਕੋਈ ਇੱਕ ਅੱਧੀ ਮਾੜੇ ਬਟ ਹੈ ਨਹੀਂ ਕੋਈ ਐਸੀ ਗੱਲ, ਕੋਈ ਸਾਡੇ ਸੁਣਨ ਚ ਨਹੀਂ ਆਈ ਜੀ।
ਧੰਨਵਾਦ।
ਠੀਕ ਹੈ।